Punjab ਦੇ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ 9 ਸਾਲ ਦੇ jaganbeer singh ਨੂੰ ਸਾਲ 2018 'ਚ ਬਲੱਡ Cancer ਹੋਇਆ। ਉਦੋਂ jaganbeer singh ਦੀ ਉਮਰ ਮਹਿਜ਼ 4 ਸਾਲਾਂ ਦੀ ਸੀ। ਜਗਨਬੀਰ ਨੂੰ ਇਲਾਜ ਲਈ ਮੁੰਬਈ ਲੈ ਕੇ ਜਾਣਾ ਸੀ ਤੇ ਮਾਪਿਆਂ ਨੇ ਜਗਨਬੀਰ ਨੂੰ ਕਿਹਾ ਕਿ ਉਹ ਮੁੰਬਈ ਉਸ ਨੂੰ ਉਸਦੇ ਪਸੰਦੀਦਾ ਅਦਾਕਾਰ salman khan ਨਾਲ ਮਿਲਾਉਣ ਲਈ ਲੈ ਕੇ ਚੱਲੇ ਨੇ। ਫਿਰ ਮੁੰਬਈ 'ਚ ਟਾਟਾ ਮੈਮੋਰੀਅਲ ਹਸਪਤਾਲ 'ਚ jaganbeer singh ਦਾ ਇਲਾਜ ਸ਼ੁਰੂ ਹੋਇਆ, ਯਾਨੀ ਕਿ ਕੀਮੋਥੈਰੇਪੀ ਸ਼ੁਰੂ ਹੋਈ। ਤਾਂ ਉਦੋਂ ਜਗਨਬੀਰ ਨੂੰ ਹਸਪਤਾਲ 'ਚ ਜਦੋਂ ਵੀ ਕੋਈ ਮਿਲਦਾ ਤਾਂ ਜਗਨਬੀਰ ਉਹਨਾਂ ਨੂੰ ਕਹਿੰਦਾ ਕਿ ਮੈਂ ਇੱਥੇ ਆਪਣੇ ਪਸੰਦੀਦਾ ਅਦਾਕਾਰ salman khan ਨੂੰ ਮਿਲਣ ਆਇਆ ਹਾਂ। jaganbeer singh ਦੇ ਮਾਂ ਸੁਖਬੀਰ ਕੌਰ ਨੇ ਦੱਸਿਆ ਕਿ ਇਹ ਗੱਲ salman khan ਤੱਕ ਪਹੁੰਚ ਗਈ ਤਾਂ ਉਸ ਵੇਲੇ ਜਗਨਬੀਰ ਦੀ ਪਹਿਲੀ ਕੀਮੋਥੈਰੇਪੀ ਚੱਲ ਰਹੀ ਸੀ। ਤਾਂ ਉਦੋਂ ਹੀ salman khan ਨੇ ਆ ਕੇ jaganbeer singh ਨੂੰ ਸਰਪ੍ਰਾਈਜ਼ ਦਿੱਤਾ ਤੇ ਉਸ ਦਾ ਹੱਥ ਫੜ ਲਿਆ। ਉਹਨਾਂ ਕਿਹਾ, ਸਰਦਾਰ ਜੀ ਪਛਾਣਿਆ ਕੌਣ? ਇਸ ਵੇਲੇ ਜਗਨਬੀਰ ਦੀ ਕੀਮੋਥੈਰੇਪੀ ਕਰਕੇ ਦਰਦ ਵਿੱਚ ਸੀ। ਉਹ salman khan ਦੀ ਆਵਾਜ਼ ਸੁਣਦਿਆਂ ਹੀ ਬੜਾ ਖੁਸ਼ ਹੋਇਆ। ਜਗਨਬੀਰ ਨੇ ਕਿਹਾ, ਮੈਂ ਕਿਵੇਂ ਵਿਸ਼ਵਾਸ ਕਰਾਂ ਕਿ ਤੁਸੀਂ salman khan ਹੋ? ਸੁਖਬੀਰ ਕੌਰ ਦੱਸਦੇ ਨੇ ਕਿ ਇਸ ਵੇਲੇ Cancer ਕਰਕੇ ਜਗਨਬੀਰ ਦੇ ਅੱਖਾਂ ਦੀ ਰੋਸ਼ਨੀ ਜਾ ਚੁੱਕੀ ਸੀ ਤੇ ਉਹ ਵੇਖ ਨਹੀਂ ਸੀ ਸਕਦਾ। ਜਗਨਬੀਰ ਕਦੇ ਮੂੰਹ, ਕਦੇ ਡੋਲੇ, ਕਦੇ salman khan ਦੇ ਬ੍ਰੈਸਲੇਟ ਹੱਥਾਂ ਨਾਲ ਟੋਹਣ ਲੱਗਾ। ਸਾਲ 2019 'ਚ 9 ਕੀਮੋਥੈਰੇਪੀ ਤੇ 4 ਰੇਡੀਏਸ਼ਨ ਥੈਰੇਪੀ ਹੋਣ ਤੋਂ ਬਾਅਦ ਡਾਕਟਰਾਂ ਨੇ ਜਗਨਬੀਰ ਨੂੰ Cancer ਮੁਕਤ ਐਲਾਨਿਆ। ਜਗਨਬੀਰ ਦਾ ਇਲਾਜ 7 ਮਹੀਨੇ ਦੇ ਕਰੀਬ ਚੱਲਿਆ। ਹੌਲੀ-ਹੌਲੀ ਜਗਨਬੀਰ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ। ਜਗਨਬੀਰ ਪਿਛਲੇ ਸਾਲ ਮੁੰਬਈ 'ਚ ਹਸਪਤਾਲ 'ਚ ਚੈੱਕਅਪ ਲਈ ਗਿਆ ਤੇ ਇਸ ਵਾਰੀ ਉਹ salman khan ਨੂੰ ਵੇਖ ਵੀ ਸਕਿਆ ਤੇ ਉਹਨਾਂ ਨਾਲ ਸਮਾਂ ਵੀ ਬਿਤਾਇਆ। ਜਦੋਂ ਜਗਨਬੀਰ ਪਿਛਲੇ ਸਾਲ ਮੁੰਬਈ 'ਚ ਹਸਪਤਾਲ 'ਚ ਚੈੱਕਅਪ ਲਈ ਗਿਆ ਤਾਂ ਇਸ ਵਾਰ ਉਹ salman khan ਨੂੰ ਵੇਖ ਵੀ ਸਕਿਆ ਤੇ salman khan ਨਾਲ ਸਮਾਂ ਵੀ ਬਿਤਾਇਆ। ਜਗਨਬੀਰ ਨੇ ਦੱਸਿਆ ਕਿ salman khan ਨੇ ਮੈਨੂੰ ਕਿਹਾ, ਸਰਦਾਰ ਜੀ ਆਪਨੇ ਬਹੁਤ ਦੇਰ ਲਗਾ ਦੀ punjab ਸੇ ਆਨੇ ਮੇਂ। ਜਗਨਬੀਰ salman khan ਨੂੰ ਉਹਨਾਂ ਦੇ ਘਰ 1 ਦਸੰਬਰ 2023 ਨੂੰ ਮਿਲਿਆ ਸੀ। ਦਰਅਸਲ salman khan ਨੇ ਜਗਨਬੀਰ ਨੂੰ ਉਸ ਦੀ ਅੱਖਾਂ ਦੀ ਰੋਸ਼ਨੀ ਵਾਪਸ ਆਉਣ ਤੋਂ ਬਾਅਦ ਦੁਬਾਰਾ ਮਿਲਣ ਦਾ ਵਾਅਦਾ ਕੀਤਾ ਸੀ। ਜਗਨਬੀਰ ਦੀ ਮਾਂ ਸੁਖਬੀਰ ਦੱਸਦੇ ਨੇ ਕਿ ਜਗਨਬੀਰ salman khan ਦਾ ਪ੍ਰਸ਼ੰਸਕ ਹੈ ਅਤੇ ਅਸੀਂ ਉਸ ਨੂੰ salman khan ਨੂੰ ਮਿਲਣ ਦੇ ਬਹਾਨੇ ਮੁੰਬਈ ਲੈ ਕੇ ਗਏ ਸੀ। ਉਹਨਾਂ ਦੱਸਿਆ ਕਿ ਟਾਟਾ ਹਸਪਤਾਲ ਦਾ ਸਟਾਫ ਉਸ ਨੂੰ ਸਰਦਾਰ ਜੀ ਕਹਿ ਕੇ ਬੁਲਾਉਂਦਾ ਸੀ ਤੇ ਉਹ ਸਾਰਿਆਂ ਨੂੰ ਦੱਸਦਾ ਸੀ ਕਿ ਉਹ ਇੱਥੇ salman khan ਨੂੰ ਮਿਲਣ ਆਇਆ ਏ। ਟਾਟਾ ਹਸਪਤਾਲ 'ਚ ਨਾਬਾਲਗ ਮਰੀਜ਼ਾਂ ਨੂੰ ਲੈਪਟਾਪ ਜਾਂ ਟੈਲੀਵਿਜ਼ਨ ਵਰਗੇ ਤੋਹਫੇ ਦਿੱਤੇ ਜਾਂਦੇ ਨੇ, ਪਰ ਜਗਨਬੀਰ ਨੇ ਉਹਨਾਂ ਨੂੰ ਕਿਹਾ ਸੀ ਕਿ ਉਹ salman khan ਨੂੰ ਮਿਲਣਾ ਚਾਹੁੰਦਾ ਏ।
ਫਿਰ ਹਸਪਤਾਲ ਦੇ ਇੱਕ ਫਾਊਂਡੇਸ਼ਨ ਨੇ ਜਗਨਬੀਰ ਦਾ ਇੱਕ ਵੀਡੀਓ ਬਣਾਇਆ ਤੇ ਉਹ ਵੀਡੀਓ salman khan ਤੱਕ ਪਹੁੰਚਾਇਆ। ਉਹਨਾਂ ਦੱਸਿਆ ਕਿ 7 ਨਵੰਬਰ 2018 ਨੂੰ salman khan ਜਗਨ ਨੂੰ ਮਿਲਣ ਆਏ ਤੇ ਉਦੋਂ ਜਗਨ ਦੀ ਕੀਮੋਥੈਰੇਪੀ ਚੱਲ ਰਹੀ ਸੀ। ਉਸ ਨੂੰ ਵਿਖਾਈ ਨਹੀਂ ਸੀ ਦਿੰਦਾ। salman khan ਨੇ ਜਗਨ ਨੂੰ ਪੁੱਛਿਆ, ਸਰਦਾਰ ਜੀ ਪਹਿਚਾਨਿਆ ਕੌਣ? ਫਿਰ ਜਗਨ ਨੇ salman khan ਦੇ ਮੋਢੇ, ਚਿਹਰੇ ਤੇ ਬ੍ਰੈਸਲੇਟ ਨੂੰ ਛੂਹਿਆ। ਫਿਰ ਵਿਸ਼ਵਾਸ ਕੀਤਾ ਕਿ ਉਹ ਅਸਲ 'ਚ salman khan ਹਨ ਤੇ ਉਹਨਾਂ ਨੇ ਅੱਧਾ ਘੰਟਾ ਜਗਨ ਨਾਲ ਬਿਤਾਇਆ। ਜਦੋਂ salman khan ਨੇ ਜਗਨ ਤੋਂ ਉਸ ਦੀ ਇੱਛਾ ਬਾਰੇ ਪੁੱਛਿਆ ਤਾਂ ਜਗਨਬੀਰ ਨੇ ਕਿਹਾ ਕਿ ਉਸ ਦੀ ਪਿੱਠ ਅਤੇ ਮੋਢੇ ਤੇ ਖੁਰਕਣ ਤੇ ਫਿਰ salman khan ਨੇ ਅਜਿਹਾ ਕੀਤਾ। ਜਗਨਬੀਰ ਦੀ ਮਾਂ ਕਹਿੰਦੇ ਨੇ ਕਿ ਜਗਨਬੀਰ ਨੇ salman khan ਨੂੰ ਕਿਹਾ ਸੀ ਕਿ ਉਹ ਇੱਕ ਵਾਰ ਉਹਨਾਂ ਨੂੰ ਵੇਖਣਾ ਚਾਹੁੰਦਾ ਏ, ਤਾਂ salman khan ਨੇ ਉਹਨਾਂ ਨੂੰ ਦੁਬਾਰਾ ਮਿਲਣ ਦਾ ਵਾਅਦਾ ਕੀਤਾ ਸੀ। ਜਗਨਬੀਰ ਦੇ ਕੈਂਸਰ ਮੁਕਤ ਹੋਣ ਤੋਂ ਬਾਅਦ ਸਾਲ 2019 'ਚ ਉਹ ਪੰਜਾਬ ਵਾਪਸ ਆ ਗਏ। ਉਹਨਾਂ ਦੱਸਿਆ ਕਿ ਹੌਲੀ-ਹੌਲੀ ਜਗਨਬੀਰ ਦੀ ਅੱਖਾਂ ਦੀ ਰੋਸ਼ਨੀ ਵੀ 90% ਵਾਪਸ ਆ ਗਈ। ਪਿਛਲੇ ਸਾਲ 29 ਨਵੰਬਰ ਨੂੰ ਜਗਨਬੀਰ ਦੀ ਸਾਲਾਨਾ ਜਾਂਚ ਲਈ ਉਹ ਮੁੰਬਈ ਗਏ। ਉਹਨਾਂ ਦੱਸਿਆ ਕਿ ਸਾਨੂੰ ਟਾਟਾ ਮੈਮੋਰੀਅਲ ਹਸਪਤਾਲ ਦੇ ਡਾਇਰੈਕਟਰ ਦਾ ਫੋਨ ਆਇਆ ਕਿ ਉਹਨਾਂ ਕੋਲ ਜਗਨਬੀਰ ਲਈ ਇੱਕ ਸਰਪ੍ਰਾਈਜ਼ ਹੈ। ਉਹਨਾਂ ਦੱਸਿਆ ਕਿ salman khan ਨੇ ਜਗਨਬੀਰ ਨੂੰ 1 ਦਸੰਬਰ ਨੂੰ ਆਪਣੇ ਘਰ ਸੱਦਿਆ ਏ, ਤਾਂ salman khan ਉਹਨਾਂ ਨੂੰ ਬਾਹਰ ਲੈਣ ਆਏ, ਬਗੀਚੇ 'ਚ ਬਹਿ ਕੇ ਗੱਲਾਂ ਕੀਤੀਆਂ ਤੇ ਜਗਨ ਨੂੰ ਪੁੱਛਿਆ, ਸਰਦਾਰ ਜੀ ਤੁਸੀਂ ਕਿਵੇਂ ਹੋ? ਜਗਨਬੀਰ ਨੇ ਦੱਸਿਆ ਕਿ salman khan ਨੇ ਲੁਧਿਆਣੇ 'ਚ ਮੇਰੇ ਵੱਡੇ ਭਰਾ ਨਾਲ ਵੀਡੀਓ ਕਾਲ ਤੇ ਗੱਲ ਵੀ ਕੀਤੀ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਉਹਨਾਂ ਦੀਆਂ 50 ਤੋਂ ਵੱਧ ਫਿਲਮਾਂ ਵੇਖੀਆਂ ਨੇ ਤੇ ਹੋਰ ਕੈਂਸਰ ਮਰੀਜ਼ਾਂ ਨੂੰ ਮੈਂ ਪ੍ਰੇਰਿਤ ਕਰ ਰਿਹਾ ਹਾਂ। jaganbeer singh ਦੇ ਮਾਤਾ ਸੁਖਬੀਰ ਕੌਰ ਕਹਿੰਦੇ ਨੇ ਕਿ ਟਾਟਾ ਹਸਪਤਾਲ ਤੋਂ ਕੈਂਸਰ ਦੇ ਕਈ ਮਰੀਜ਼ jaganbeer singh ਨੂੰ ਅਕਸਰ ਫੋਨ ਕਰਦੇ ਨੇ ਤੇ ਜਗਨਬੀਰ ਸਾਰਿਆਂ ਨੂੰ ਇਹੀ ਕਹਿੰਦਾ ਕਿ ਜੇਕਰ ਉਹ ਬੱਚਾ ਹੋਣ ਕਰਕੇ ਕੈਂਸਰ ਨੂੰ ਹਰਾ ਸਕਦਾ ਤਾਂ ਉਹ ਕਿਉਂ ਨਹੀਂ ਕਰ ਸਕਦੇ। ਉਹ ਸਿਰਫ ਉਹਨਾਂ ਨੂੰ ਦੱਸਦਾ ਹੈ ਕਿ ਕੈਂਸਰ ਨੂੰ ਹਰਾਉਣਾ ਸਿਰਫ ਮਨ ਦੀ ਖੇਡ ਹੈ। ਜਗਨ ਦੀ ਨਜ਼ਰ 19% ਵਾਪਸ ਆ ਗਈ ਹੈ ਤੇ ਉਹ ਵੱਡੇ ਫੌਂਟ ਨਾਲ ਪੜ੍ਹ ਸਕਦਾ ਹੈ। ਜਗਨ ਰੋਜ਼ ਸਕੂਲ ਜਾਂਦਾ ਹੈ, ਕ੍ਰਿਕਟ ਖੇਡਦਾ ਹੈ, ਸਕੇਟਿੰਗ ਕਰਦਾ ਹੈ ਤੇ ਭੰਗੜਾ ਵੀ ਪਾਉਂਦਾ ਹੈ।